ਆਓ ਸਾਧ ਸੰਗਤ ਜੀ, ਪਾਤਸ਼ਾਹ ਨੇ ਬੇਅੰਤ ਵਡਿਆਈਆਂ ਕੀਤੀਆਂ। ਕ੍ਰਿਸ਼ਨਾ ਨਗਰ ਵਾਲਿਓ, ਸੱਚੇ ਪਾਤਸ਼ਾਹ ਸਾਡੇ ਤੇ ਆਈਂ ਮਿਹਰਾਂ ਕਰਦੇ ਰਹਿਣ। ਸਾਡੇ ਬਹੁਤ ਚੰਗੇ ਭਾਗ ਹਨ ਜੋ ਕਿ ਪਰਮਾਤਮਾ ਸਾਨੂੰ ਸਤ ਸੰਗਤ ਬਖਸ਼ਦੇ ਆ। ਸਾਧ ਸੰਗਤ ਜੀ, ਇਸ ਤੋਂ ਉੱਤੇ ਸਾਧ ਸੰਗਤ ਜੀ ਸਾਡੇ ਕਰਮ ਕਿਤੇ ਹੋਰ ਬਣ ਜਾਣਗੇ। ਗੁਰੂ ਦੇ ਪਿਆਰਿਓ, ਇਹ ਸਾਡੇ ਤੋਂ ਦਰਗਾਹ ਤੋਂ ਸਾਡੇ ਮਸਤਕ ਦੇ ਉੱਤੇ ਲਿਖੇ ਹੁੰਦੇ ਆ। ਗੁਰੂ ਦੇ ਪਿਆਰਿਓ, ਸਤ ਸੰਗਤ ਸਾਡੇ ਕਰਮਾਂ ਦੇ ਵਿੱਚ ਜੋ ਪਿਛਲੇ ਜਨਮ ਦੇ ਵਿੱਚ ਸਾਧ ਸੰਗਤ ਜੀ ਕਹਿ ਲਓ ਜਾਂ ਸਾਧ ਸੰਗਤ ਜੀ ਜਦੋਂ ਅਸੀਂ ਮਾਤ ਲੋਕ ਦੇ ਉੱਤੇ ਆਉਂਦੇ ਹਾਂ, ਉਦੋਂ ਪਰਮਾਤਮਾ ਸਾਡੇ ਮਸਤਕ ਦੇ ਉੱਤੇ ਲਿਖ ਕੇ ਭੇਜਦੇ ਆ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਮੈਂ ਸਦਕੇ ਜਾਵਾਂ, ਮੈਂ ਵਾਰੇ ਜਾਵਾਂ ਉਹਨਾਂ ਸੰਗਤਾਂ ਦੇ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੀਆਂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਆਂ। ਸਾਧ ਸੰਗਤ ਜੀ, ਪਰ ਯਾਦ ਰੱਖਿਓ ਸੰਗਤ ਜੀ, ਤੁਸੀਂ ਅਰਦਾਸ ਕਰਿਆ ਕਰੋ, ਜਿਵੇਂ ਇਹਨਾਂ ਭੈਣਾਂ ਨੇ ਸਾਧ ਸੰਗਤ ਜੀ ਅੱਜ ਦਾ ਪ੍ਰੋਗਰਾਮ ਰੱਖਿਆ, ਇਹਨਾਂ ਵੀਰਾਂ ਵਾਸਤੇ ਭੈਣਾਂ ਵਾਸਤੇ ਅਰਦਾਸ ਕਰਿਆ ਕਰੋ ਜਿਹੜੇ ਪ੍ਰੋਗਰਾਮ ਉਲੀਕਦੇ ਆ। ਸਾਧ ਸੰਗਤ ਜੀ, ਸਮਾਂ ਇੰਨਾ ਭਿਆਨਕ ਆ ਜਾਊਗਾ ਗੁਰੂ ਦੇ ਪਿਆਰਿਓ, ਬਹੁਤ ਭਿਆਨਕ ਆ ਜਾਊਗਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਫਿਰ ਨਾਮ ਨਹੀਂ ਜਪਿਆ ਜਾਣਾਗਾ। ਕਿਉਂ? ਕਿਉਂਕਿ ਕਲਯੁੱਗ ਨੇ ਸਾਧ ਸੰਗਤ ਜੀ ਪਹਿਲਾਂ ਹੀ ਗੁਰੂ ਨਾਨਕ ਸਾਹਿਬ ਜੀ ਨੂੰ ਕਹਿ ਤਾ ਸੀਗਾ, ਮਹਾਰਾਜ ਜੀ ਮੇਰਾ ਰਾਜ ਤਾਂ ਇੱਕੋ ਹੀ ਆ, ਬਸ ਇਹੀ ਆ, ਆਪਣੇ ਰਾਜ ਦੇ ਵਿੱਚ ਇਹੀ ਗੱਲ ਕਰੂੰਗਾ ਮੈਂ। ਜਿਹੜੇ ਗੁੰਡੇ ਹੋਣਗੇ, ਜਿਹੜੇ ਭੇਖੀ ਹੋਣਗੇ, ਜਿਹੜੇ ਚੋਲਿਆਂ ਵਾਲੇ ਸੰਤ ਹੋਣਗੇ, ਚੋਲਿਆਂ ਵਾਲੇ ਭੇਖੀ ਲਿਬਾਸ ਵਾਲੇ ਲਿਬਾਸ ਧਾਰਨਗੇ, ਮੈਂ ਮਹਾਰਾਜ ਉਹਨਾਂ ਦੀਆਂ ਜੈ ਜੈਕਾਰਾਂ ਕਰਵਾਇਆ ਕਰੂੰਗਾ। ਔਰ ਜਿਹੜੇ ਤੇਰੇ ਨਾਲ ਜੋੜਿਆ ਕਰਨਗੇ ਆਪਣੇ ਦਿਲੋਂ ਪਿਆਰ ਕਰਕੇ ਸਾਦੇ ਲਿਬਾਸ ਦੇ ਵਿੱਚ ਤੁਹਾਡੇ ਨਾਲ ਜੋੜਿਆ ਕਰੂਗਾ, ਅਤੇ ਮਹਾਰਾਜ ਜੀ ਮੈਂ ਉਹਨਾਂ ਨੂੰ ਲਾਹਨਤਾਂ ਦਵਾਇਆ ਕਰੂੰਗਾ, ਮੈਂ ਸੰਗਤ ਨਹੀਂ ਕਰਨ ਦਿਆ ਕਰੂੰਗਾ। ਇਹ ਕਲਯੁੱਗ ਦੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਕਹਿਣਾ ਸੀਗਾ। ਅਤੇ ਸਾਧ ਸੰਗਤ ਜੀ ਫਿਰ ਮਰਦਾਨਾ ਜੀ ਵੀ ਪੁੱਛਦੇ ਨੇ, ਕਹਿੰਦੇ ਗੱਲ ਸੁਣ, ਇਹ ਤਾਂ ਠੀਕ ਹੈ, ਕਾਲਾ ਤੇਰੇ ਉੱਪਰ ਸ਼ੌਲ ਲਿਆ ਹੈ, ਅਤੇ ਕਾਲਾ ਸ਼ੌਲ ਲੈਣ ਦਾ ਕੀ ਮਤਲਬ ਹੈ? ਕਹਿੰਦਾ ਮਹਾਰਾਜ ਜੀ ਕਾਲਾ ਸ਼ੌਲ ਤਾਂ ਇਸ ਕਰਕੇ ਲੈਣਾ ਕਿ ਰਾਤ ਦੇ ਵਿੱਚ ਵੀ ਮੈਨੂੰ ਕੋਈ ਪਛਾਣਦਾ ਨਹੀਂ ਗਾ, ਕਾਲਾ ਹੀ ਸ਼ੌਲ ਅਤੇ ਕਾਲੀ ਰਾਤ।
ਅਤੇ ਮੇਰਾ ਰੰਗ ਰੂਪ ਵੀ ਕਾਲਾ, ਮੈਂ ਕੰਮ ਹੀ ਕਾਲੇ ਕਰਦਾ। ਅਤੇ ਮਰਦਾਨਾ ਕਹਿਣ ਲੱਗਾ, ਫਿਰ ਆਹ ਕੱਪੜਾ ਤਾਂ ਚੱਜ ਦਾ ਉੱਤੇ ਲੈ ਲੈਂਦਾ, ਜੇ ਲੋਈ ਲੈਣੀ ਸੀ ਕੋਈ ਚੱਜ ਦੀ ਲੈਂਦਾ, ਇਹਦੇ 'ਚ ਮੋਰੀਆਂ ਕਾਹਤੋਂ ਨਿਕਲੀਆਂ ਹੋਈਆਂ? ਕਹਿੰਦਾ ਮਹਾਰਾਜ ਜੀ ਮੋਰੀਆਂ ਤਾਂ ਉਹਨਾਂ ਨੇ ਕੱਢੀਆਂ, ਮੈਂ ਨਾਮ ਜਪਣ ਨਹੀਂ ਦਿੰਦਾ ਗਾ, ਪਰ ਜਿਹੜਾ ਹੱਟ ਕਰਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਨਾਲ ਜੁੜਿਆ ਮਹਾਰਾਜ ਜੀ ਮੋਰੀਆਂ ਤੋਂ ਉਹ ਕੱਢਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਤਾਂ ਮਹਾਰਾਜ ਜੀ ਸ਼ੌਲ ਦੇ ਵਿੱਚ ਮੋਰੀਆਂ ਕੱਢ ਕੇ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰ ਲੈਂਦੇ, ਨਿਤਨੇਮ ਦੇ ਵਿੱਚ ਜੁੜ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਕਰਕੇ ਕਿਤੇ ਸਾਨੂੰ ਇਹ ਸਮਾਂ ਵਾਰ-ਵਾਰ ਥਿਆਉਣਾ। ਸਾਧ ਸੰਗਤ ਜੀ, ਮੈਂ ਸੱਚ ਦੀ ਗੱਲ ਦੱਸਦਾ, ਸੰਗਤਾਂ ਦੇ ਵਿੱਚ ਦੱਸਦਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਦਾ। ਜੋ ਗੱਲ ਸਾਧ ਸੰਗਤ ਜੀ ਮੈਂ ਆਪ ਦੱਸਣ ਲੱਗਾ, ਮੈਂ ਕਈਆਂ ਸੰਗਤਾਂ ਤੋਂ ਸਾਧ ਸੰਗਤ ਜੀ ਸੁਣਿਆ, ਮੈਂ ਉਹਨਾਂ ਨੂੰ ਵੇਖਿਆ ਵਿਆ, ਮੈਂ ਉਹਨਾਂ ਨੂੰ ਵੈਰਾਗ ਕਰਦਾ ਵੇਖਿਆ। ਸਾਧ ਸੰਗਤ ਜੀ ਸੰਗਤਾਂ ਵੈਰਾਗ ਕਿਵੇਂ ਕਰਦੀਆਂ, ਇਹ ਖੁਦ ਮੇਰੇ ਨਾਲ ਸਾਧ ਸੰਗਤ ਜੀ ਬੀਤਦੀਆਂ। ਸਾਧ ਸੰਗਤ ਜੀ ਦਿਲ ਕਰਦਾ ਕਿ ਰੋਈ ਚੱਲ ਗਏ, ਰੋਈ ਚੱਲ ਗਏ, ਵੈਰਾਗ ਕਰੀ ਚੱਲ ਗਏ। ਸਾਧ ਸੰਗਤ ਜੀ ਕੁਛ ਵੀ ਖਾਣ ਪੀਣ ਨੂੰ ਦਿਲ ਨਹੀਂ ਕਰਦਾ। ਸਾਧ ਸੰਗਤ ਜੀ ਦਿਲ ਕਰਦਾ ਸਾਧ ਸੰਗਤ ਜੀ ਰੋਈ ਚੱਲੀਏ, ਵੈਰਾਗ ਕਰੀ ਚੱਲੀਏ, ਬਸ ਕਿਸੇ ਨਾਲ ਬੋਲੀਏ ਨਾ, ਬੋਲਣ ਨੂੰ ਦਿਲ ਵੀ ਨਹੀਂ ਕਰਦਾ ਸਾਧ ਸੰਗਤ ਜੀ, ਪਰ ਫਿਰ ਵੀ ਸੰਗਤ ਦੇ ਨਾਲ ਵਿਚਰਨਾ ਪੈਂਦਾ। ਸਾਧ ਸੰਗਤ ਜੀ ਸਾਰਾ ਦਿਨ ਮਨ ਭਰਿਆ ਰਹਿੰਦਾ ਗੁਰੂ ਦੇ ਪਿਆਰਿਓ। ਕਿਉਂ ਸਾਧ ਸੰਗਤ ਜੀ ਇੱਕ ਮਨ ਇਸ ਕਰਕੇ ਭਰਿਆ ਰਹਿੰਦਾ ਕਿ ਗੁਰੂ ਦੇ ਪਿਆਰਿਓ ਅੱਜ ਇਸ ਧਰਤੀ ਦੇ ਉੱਤੇ, ਮਾਤ ਲੋਕ ਦੇ ਉੱਤੇ ਸਾਧ ਸੰਗਤ ਜੀ ਮਾਂ ਤੋਂ ਲੈ ਕੇ ਪਿਓ ਤੋਂ ਲੈ ਕੇ ਸਾਧ ਸੰਗਤ ਜੀ ਰਿਸ਼ਤੇਦਾਰੀਆਂ ਤੋਂ ਲੈ ਕੇ ਯਾਰਾਂ ਦੋਸਤਾਂ ਨੂੰ ਸਾਧ ਸੰਗਤ ਜੀ ਨਾਲ ਲੈ ਕੇ ਸਭ ਦਾ ਖੂਨ ਚਿੱਟਾ ਹੋ ਗਿਆ। ਸਾਧ ਸੰਗਤ ਜੀ ਇੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ। ਸਾਧ ਸੰਗਤ ਜੀ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ ਕਿਆ ਦਾਰਾ ਕਿਆ ਮੀਤ। ਸਾਧ ਸੰਗਤ ਜੀ ਇਸ ਕਰਕੇ ਇੱਕ ਤਾਂ ਵੈਰਾਗ ਆਉਂਦਾ, ਇੱਕ ਵੈਰਾਗ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਦੇ ਕਰਿਸ਼ਮੇ ਵੇਖ ਕੇ ਆਉਂਦਾ। ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ। ਸਾਧ ਸੰਗਤ ਜੀ ਮੈਂ ਉਹਨਾਂ ਨੂੰ ਡਾਕਟਰ ਕਵਾਂ ਕਿ ਹੈੱਡ ਡਾਕਟਰ ਕਵਾਂ ਕਿ ਉਹਨਾਂ ਨੂੰ ਕੋਈ ਜਾਦੂਗਰ ਕਵਾਂ, ਸਾਧ ਸੰਗਤ ਜੀ ਕਿ ਉਹਨਾਂ ਨੂੰ ਮੈਂ ਕੀ ਹਸਤੀ ਕਵਾਂ। ਸਾਧ ਸੰਗਤ ਜੀ ਜਿਹੜਾ ਵੀ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਜਾ ਵੜਿਆ ਸਾਧ ਸੰਗਤ ਜੀ, ਮੈਂ ਆਪਣੀਆਂ ਅੱਖਾਂ ਦੇ ਨਾਲ ਗੁਰੂ ਦੇ ਪਿਆਰਿਓ ਉਹਨਾਂ ਨੂੰ ਖਾਲੀ ਸਾਧ ਸੰਗਤ ਜੀ ਨਹੀਂ ਮੋੜਦੇ ਵੇਖਿਆ, ਉਹ ਹਰ ਇੱਕ ਦੀ ਝੋਲੀ ਭਰਦੇ ਆ ਗੁਰੂ ਦੇ ਪਿਆਰਿਓ। ਪਰ ਇੱਕ ਗੱਲ ਜ਼ਰੂਰ ਆ ਸਾਧ ਸੰਗਤ ਜੀ, ਜਿਹੋ ਜਿਹੀ ਕਿਸੇ ਦੀ ਨੀਤ ਹੁੰਦੀ ਹੈ ਸਾਧ ਸੰਗਤ ਜੀ ਝੋਲੀ ਵੀ ਉਹ ਓਨੀ ਕੁ ਭਰਾ ਕੇ ਲਿਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਈ ਤਾਂ ਸਾਧ ਸੰਗਤ ਜੀ ਕਿੰਤੂ ਪਰੰਤੂ ਦੇ ਵਿੱਚ ਹੀ ਹੁੰਦੇ ਆ, ਕਈਆਂ ਨੇ ਸਾਧ ਸੰਗਤ ਜੀ ਜੁੰਮੇ ਦੀਵਾਨ ਲੱਗਦੇ ਆ, ਤੁਸੀਂ ਭਾਈ ਤੁਹਾਡੇ ਪਿੰਡ 'ਚ ਦੀਵਾਨ ਲਾਉਣੇ ਆ। ਸਾਧ ਸੰਗਤ ਜੀ ਉਹ ਅੱਗੋਂ ਪ੍ਰਸ਼ਨ ਕਰਨ ਲੱਗ ਪੈਂਦੇ ਆ, ਬਚਨ ਕਰਨ ਲੱਗ ਪੈਂਦੇ ਆ, ਜੀ ਤੁਸੀਂ ਦੀਵਾਨ ਲਾਓਗੇ, ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ ਕਿ ਤੁਸੀਂ ਬਾਬਾ ਦੀਪ ਸਿੰਘ ਨਾਲ ਜੋੜਦੇ ਆ, ਤੁਸੀਂ ਕਿਹਦੇ ਨਾਲ ਜੋੜਦੇ ਆ? ਸਾਧ ਸੰਗਤ ਜੀ, ਕਿਉਂਕਿ ਕਲਯੁੱਗ ਵੀ ਇੱਥੇ ਹੀ ਹੈ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਜੇ ਇੱਕ ਜੋੜਨ ਵਾਲਾ ਹੁੰਦਾ, ਸਾਧ ਸੰਗਤ ਜੀ, ਚਾਰ ਤੋੜਨ ਵਾਲੇ ਵੀ ਹੁੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਉਂ ਕਲਯੁੱਗ ਦਾ ਪ੍ਰਭਾਵ ਸਾਧ ਸੰਗਤ ਜੀ ਇੰਨਾ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰ ਗੁਰੂ ਦੇ ਪਿਆਰਿਓ, ਇਹੋ ਜਿਹਾ ਦਰ ਸਾਧ ਸੰਗਤ ਜੀ, ਇਹ ਸਾਧ ਸੰਗਤ ਜੀ ਮੈਂ ਤਾਂ ਇਹੀ ਗੱਲ ਕਹਾਂਗਾ ਕਿ ਇਹ ਗੁਰੂ ਰਾਮਦਾਸ ਜੀ ਨੇ ਸਾਧ ਸੰਗਤ ਜੀ ਕਿਰਪਾ ਕੀਤੀ ਹੈ। ਸਭ ਤੋਂ ਪਹਿਲਾਂ ਕਿਰਪਾ ਕੀਤੀ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲਿਆਂ ਨੇ। ਉਹਨਾਂ ਨੂੰ ਸਾਧ ਸੰਗਤ ਜੀ ਪ੍ਰੇਰਨਾ ਉਹਨਾਂ ਨੇ ਦਾਸ ਨੂੰ ਕੀਤੀ ਹੈ ਕਿ ਪੁੱਤ ਤੂੰ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਆਇਆ ਕਰ। ਜਦੋਂ ਗੁਰੂ ਰਾਮਦਾਸ ਜੀ ਦੇ ਸਾਧ ਸੰਗਤ ਜੀ ਦਰਸ਼ਨ ਕਰਨ ਲੱਗੇ, ਸਾਧ ਸੰਗਤ ਜੀ ਆਏ, ਪਤਾ ਹੀ ਕੋਈ ਨਹੀਂ ਸੀ ਸ਼ਹੀਦਾਂ ਸਾਹਿਬ ਕਿੱਥੇ ਆ। ਉਸ ਤੋਂ ਬਾਅਦ ਦੇ ਵਿੱਚ ਗੁਰੂ ਦੇ ਪਿਆਰਿਓ ਸਾਨੂੰ ਉੱਥੋਂ ਪਤਾ ਲੱਗਾ ਕਿ ਸ਼ਹੀਦਾਂ ਸਾਹਿਬ ਉੱਥੇ ਆ। ਫਿਰ ਗੁਰੂ ਰਾਮਦਾਸ ਜੀ ਨੇ ਸੱਚੇ ਪਾਤਸ਼ਾਹ ਜੀ ਨੇ ਇਹੋ ਜਿਹੀ ਬਖਸ਼ਿਸ਼ ਕੀਤੀ ਕਿ ਪੁੱਤ ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਸੀਸ ਭੇਟਾ ਕੀਤਾ ਉੱਥੇ ਵੀ ਜਾਇਆ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ ਦੇਖਿਆ, ਇਹੋ ਜਿਹੇ ਕਰਿਸ਼ਮੇ ਗੁਰੂ ਦੇ ਪਿਆਰਿਓ ਮੈਂ ਅੱਜ ਤੱਕ ਗੁਰੂ ਦੇ ਪਿਆਰਿਓ ਆਪਣੀਆਂ ਅੱਖਾਂ ਦੇ ਨਾਲ ਨਹੀਂ ਵੇਖੇ। ਜਿਨ੍ਹਾਂ ਨੂੰ ਰਸਤੇ ਦਾ ਨਹੀਂ ਪਤਾ ਉਲਟ ਚੱਲਦੇ ਆ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਸੁਪਨੇ ਦੇ ਵਿੱਚ ਗੁਰੂ ਦੇ ਪਿਆਰਿਓ ਉਹਨਾਂ ਨੂੰ ਰਸਤਾ ਦੱਸਦੇ ਆ, ਨਹੀਂ ਪੁੱਤ ਤੂੰ ਐਂ ਕਰਿਆ ਕਰ। ਸਾਧ ਸੰਗਤ ਜੀ ਨਾਮ ਜਪਾਉਣ ਦਾ ਸਾਧ ਸੰਗਤ ਜੀ ਉਹਨਾਂ ਨੇ ਇੱਕ ਉਹ ਬੀੜਾ ਚੁੱਕਿਆ। ਉਹ ਸਾਧ ਸੰਗਤ ਜੀ ਨਾਮ ਜਪਾਉਣ ਦਾ ਸਾਧ ਸੰਗਤ ਜੀ ਇੱਕ ਉਹਨਾਂ ਨੇ ਰਸਤਾ ਚੁਣਿਆ। ਨਾਮ ਦੇ ਵਿੱਚ ਹੀ ਸਾਧ ਸੰਗਤ ਜੀ ਬੜੀਆਂ ਬਰਕਤਾਂ। ਕੋਈ ਕਹਿੰਦਾ ਬਾਬਾ ਜੀ ਮੇਰੇ ਰਸੌਲੀ ਹੈ, ਕੋਈ ਕਹਿੰਦਾ ਬਾਬਾ ਜੀ ਮੇਰੇ ਰੀੜ੍ਹ ਦੀ ਹੱਡੀ ਨਹੀਂ ਕੰਮ ਕਰਦੀ, ਕੋਈ ਕਹਿੰਦਾ ਬਾਬਾ ਜੀ ਮੈਂ ਦਿਮਾਗੀ ਪਰੇਸ਼ਾਨ ਹਾਂ, ਕੋਈ ਕੁਛ ਸਾਧ ਸੰਗਤ ਜੀ, ਕੋਈ ਕਹਿੰਦਾ ਮੇਰੇ ਘਰ ਦੇ ਵਿੱਚ ਔਲਾਦ ਨਹੀਂ, ਕੋਈ ਕਹਿੰਦਾ ਸਾਧ ਸੰਗਤ ਜੀ ਸਾਡਾ ਮੁੰਡੇ ਦਾ ਵਿਆਹ ਨਹੀਂ ਹੁੰਦਾ, ਕੋਈ ਕਹਿੰਦਾ ਵੀਜ਼ਾ ਨਹੀਂ ਲੱਗਦਾ। ਅਤੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਫਿਰ ਮਿਹਰ ਦਾ ਹੱਥ ਰੱਖ ਕੇ ਸਿਰ ਦੇ ਉੱਤੇ ਇਹੋ ਹੀ ਗੱਲ ਕਹਿੰਦੇ, ਭਾਈ ਤੂੰ ਨਾਮ ਨਾਲ ਜੁੜਿਆ ਕਰ, ਤੂੰ ਵੱਧ ਤੋਂ ਵੱਧ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਿਆ ਕਰ, ਸੁੱਖਾਂ ਦੀ ਮਣੀ ਦੇ ਜਾਪ ਕਰਿਆ ਕਰ, ਤੂੰ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਨਾਲ ਜੁੜ ਜਾ, ਗੁਰੂ ਨਾਨਕ ਸਾਹਿਬ ਜੀ ਆਪੇ ਤੇਰੇ ਕੰਮ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਗੁਰੂ ਦੇ ਪਿਆਰਿਓ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਕਹਿੰਦੇ ਭਾਈ ਜਿਹੜਾ ਵੀ ਕੰਮ ਤੇਰਾ ਮੁਸ਼ਕਲ ਤੋਂ ਮੁਸ਼ਕਲ ਸਾਧ ਸੰਗਤ ਜੀ ਬਣਦਾ, ਜਾ ਕੋ ਮੁਸ਼ਕਲ ਅਤਿ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਨ, ਭਾਈ ਤੂੰ ਗੁਰੂ ਪਾਤਸ਼ਾਹ ਜੀ ਦੇ ਲੜ ਲੱਗ ਜਾ, ਤੂੰ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਲਾ, ਤੂੰ ਗੁਰਬਾਣੀ ਦਾ ਜਾਪ ਕਰਿਆ ਕਰ, ਫਿਰ ਗੁਰੂ ਨਾਨਕ ਸਾਹਿਬ ਜੀ ਸ਼ਹੀਦੀ ਪਹਿਰੇ ਲਾ ਕੇ ਤੇਰੇ ਕਾਰਜ ਆਪ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਸਾਧ ਸੰਗਤ ਜੀ ਧੰਨੇ ਨੇ ਵੀ ਸਾਧ ਸੰਗਤ ਜੀ ਆਪਣੇ ਜ਼ਬਾਨ ਦੇ ਉੱਤੋਂ ਸਾਧ ਸੰਗਤ ਜੀ ਇਹ ਬਖਸ਼ਿਸ਼ ਕਰਤੀ ਸੀਗੀ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਉਹਨਾਂ ਨੂੰ ਸੁਣਾਉਣ ਲੱਗੇ, ਮਹਾਰਾਜ ਜੀ ਲੋਕੀ ਆਰਤੀਆਂ ਕਰਦੇ ਆ, ਮੈਂ ਤਾਂ ਆਰਤਾ ਕਰਦਾ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਧੰਨਿਆ ਕਿਵੇਂ ਕਰਦਾ, ਕੀ ਆਰਤਾ ਕਰਦਾ? ਕਹਿੰਦੇ ਮਹਾਰਾਜ ਜੀ ਦੇਖੋ ਆਰਤਾ ਇਸ ਤਰ੍ਹਾਂ ਕਰਦਾ, ਗੋਪਾਲ ਤੇਰਾ ਆਰਤਾ। ਮਹਾਰਾਜ ਤੁਹਾਨੂੰ ਮੈਂ ਗੋਪਾਲ ਕਹਿ ਕੇ, ਤੁਹਾਡੇ ਨਾਮ ਤਾਂ ਬੜੇ ਆ, ਪਰ ਗੋਪਾਲ ਕਹਿ ਕੇ ਬੁਲਾਉਣਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜਿਹੜਾ ਵੀ ਤੇਰੀ ਭਗਤੀ ਕਰਦਾ ਮਹਾਰਾਜ ਤੁਸੀਂ ਉਹਨਾਂ ਦੇ ਕਾਜ ਰਾਸ ਕਰਦੇ ਆ, ਕਾਰਜ ਸਵਾਰਦੇ ਆ। ਸਾਧ ਸੰਗਤ ਜੀ ਜਿਵੇਂ ਉਹ ਬੀਬੀ ਗੁਰੂ ਦੇ ਪਿਆਰੋ, ਜਿਵੇਂ ਪਿਛਲੇ ਇੱਕ ਵਾਰੀ ਸਾਧ ਸੰਗਤ ਜੀ ਦਾਸ ਨੇ ਦੀਵਾਨ ਵਿੱਚ ਦੱਸਿਆ ਸੀਗਾ, ਜਿਹਨੂੰ ਕੈਂਸਰ ਹੋ ਗਿਆ ਸੀਗਾ, ਅਤੇ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਕਿ ਮਾਤਾ ਜੇ ਤੈਨੂੰ ਕੈਂਸਰ ਹੋ ਗਿਆ ਤਾਂ ਲੋਕਾਂ ਦੇ ਕੈਂਸਰ ਕਿਵੇਂ ਕਿਵੇਂ ਦੂਰ ਕਰੇਂਗੀ? ਜੇ ਤੇਰੇ ਹੱਥ ਪੈਰੀ ਹੱਡ ਪੈਰੀ ਦੁਖਣ ਲੱਗ ਗਏ, ਲੋਕਾਂ ਨੂੰ ਕਿਵੇਂ ਠੀਕ ਕਰਿਆ ਕਰੇਂਗੀ? ਤੇਰੇ ਕੋਲ ਤਾਂ ਸੰਗਤਾਂ ਆਇਆ ਕਰਨੀਆਂ, ਤੂੰ ਤਾਂ ਲੋਕਾਂ ਦੇ ਭਲੇ ਕਰਿਆ ਕਰਨੇ ਆ। ਸਾਧ ਸੰਗਤ ਜੀ ਉਹਦਾ ਮੁੰਡਾ ਵੀ ਅੱਜ ਬਾਹਰ ਚਲਾ ਗਿਆ, ਕੁੜੀ ਵੀ ਬਾਹਰ ਚਲੀ ਗਈ, ਪੰਜ ਪੈਸੇ ਨਹੀਂ ਲੱਗੇ, ਸੰਗਤਾਂ ਨੇ ਸੰਯੋਗ ਦੇਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਂ ਕਰਦੇ ਆ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ ਤੁਸੀਂ ਸ਼ਰਤਾਂ ਨਾ ਰੱਖਿਆ ਕਰੋ। ਤੁਹਾਨੂੰ ਪਤਾ ਸਾਧ ਸੰਗਤ ਜੀ ਤੁਸੀਂ ਕੱਲ੍ਹ ਦਾ ਦਿਨ ਕੱਟਣਾ, ਤੁਹਾਨੂੰ ਆਸ ਹੈਗੀ ਹੈ ਕਿ ਤੁਸੀਂ ਮਹੀਨਾ ਕੱਟੋਗੇ, 15 ਦਿਨ ਕੱਟੋਗੇ, ਇੱਕ ਪਲ ਦਾ ਭਰੋਸਾ ਨਹੀਂ। ਸਾਧ ਸੰਗਤ ਜੀ ਤੁਹਾਨੂੰ ਖੁਸ਼ੀ ਚੜ੍ਹ ਜਾਣੀ ਚਾਹੀਦੀ ਹੈ, ਤੁਹਾਡੇ ਲਈ ਤਾਂ ਰਾਤ ਨਹੀਂ ਨਿਕਲਣੀ ਚਾਹੀਦੀ ਕਿ ਸੱਚੇ ਪਾਤਸ਼ਾਹ ਕੱਲ੍ਹ ਨੂੰ ਦਿਨ ਚੜ੍ਹ ਜੇ, ਅਸੀਂ ਜੋ ਵੀ ਬਾਬਾ ਜੀ ਦਾ ਹੁਕਮ ਆ, ਅਸੀਂ ਬਾਬਾ ਜੀ ਦਾ ਬਚਨ ਕੀਤਾ ਸੀ, ਅਸੀਂ ਬਾਬਾ ਜੀ ਕੱਲ੍ਹ ਨੂੰ ਹੀ ਉਹ ਲਾਗੂ ਕਰ ਦਿੰਦੇ ਹਾਂ, ਅਸੀਂ ਕੱਲ੍ਹ ਨੂੰ ਹੀ ਲਾਗੂ ਕਰ ਦਿੰਦੇ ਹਾਂ। ਕਈਆਂ ਦੇ ਜਿੰਮੇ ਸਾਧ ਸੰਗਤ ਜੀ ਦੀਵਾਨਾਂ ਦੀ ਬੇਨਤੀ ਕੀਤੀ ਹੈ, ਬਾਬਾ ਜੀ ਮੇਰਾ ਮੁੰਡਾ ਬਾਹਰ ਗਿਆ, ਉਹ ਪੈਸੇ ਲੈ ਕੇ ਆਊਗਾ, ਫਿਰ ਦੀਵਾਨ ਲੱਗਣਗੇ। ਮੈਂ ਕਿਸੇ ਤੋਂ ਪੈਸਾ ਨਹੀਂ ਫੜਨਾ ਗਾ, ਮੈਂ ਫਲਾਨਾ ਨਹੀਂ ਫੜਨਾ। ਮੈਂ ਕਿਹਾ ਭੈਣ ਜੀ ਅਸੀਂ ਤਾਂ ਅੱਜ ਤੱਕ ਇੰਨੀ ਉਮਰ ਹੋ ਗਈ ਹੈ ਕਿਸੇ ਨੂੰ ਦੇਖਿਆ ਨਹੀਂ ਕੋਈ ਬੰਦਾ ਇਕੱਲਾ ਹੀ ਦੀਵਾਨ ਲਵਾਵੇ, ਇਕੱਲਾ ਹੀ ਦੀਵਾਨ ਲਵਾਵੇ, ਉਹ ਤਾਂ ਹਉਮੈ ਹੋ ਜਾਂਦੀ ਹੈ। ਦੀਵਾਨ ਤਾਂ ਸਾਰੀ ਮਾਰਕੀਟ ਸਾਧ ਸੰਗਤ ਜੀ, ਸਾਰਾ ਮੁਹੱਲਾ ਕੀ ਪਾਸੇ ਵਾਲੇ ਵੀ ਹੋਰ 4-10 ਮੁਹੱਲੇ ਸਾਧ ਸੰਗਤ ਜੀ, ਪਿੰਡ ਚਾਰ ਰਲ ਕੇ ਸਾਧ ਸੰਗਤ ਜੀ ਦੀਵਾਨ ਲੱਗਦੇ ਤਾਂ ਲੱਗਦੇ ਆ। ਹੈਂ ਇਹ ਕੋਈ ਇਹ ਤਾਂ ਬਾਬਾ ਦੀਪ ਸਿੰਘ ਜੀ ਲਈ ਖੇਡ ਆ। ਉਹਨਾਂ ਨੇ ਹੋ ਸਕਦਾ ਤੇਰੇ ਪੁੱਤ ਦੇ ਹੱਥ ਸਫਲੇ ਕਰਕੇ ਹੀ ਤੇਰੇ ਉਹਨਾਂ ਕੋਲੋਂ ਸੇਵਾ ਲੈ ਕੇ ਭੇਜਣਾ ਹੋਵੇ, ਜਾਂ ਤੇਰੇ ਪੈਸੇ ਕੋਈ ਬਚਾਉਣੇ ਹੋਣ ਉਹਨਾਂ ਨੇ ਵੀ ਬਿਨਾਂ ਪੈਸੇ ਤੋਂ ਭੇਜਣਾ ਹੋਵੇ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਆਨੰਦ ਸਿੰਘ ਜੀ ਵੀ ਕਹਿੰਦੇ ਹੁੰਦੇ ਸਨ, ਭਾਈ ਤੂੰ ਗੁਰੂ ਸਾਹਿਬ ਜੀ ਦਾ ਪੱਲਾ ਫੜ ਲਾ, ਗੁਰੂ ਸਾਹਿਬ ਜੀ ਤੇਰੇ ਕਾਰਜ ਰਾਸ ਕਰਨਗੇ। ਸਾਧ ਸੰਗਤ ਜੀ ਬੜਾ ਪਿਆਰ ਆਉਂਦਾ।
ਬਹੁਤ ਸਾਧ ਸੰਗਤ ਜੀ ਤੋਂ ਸੰਗਤਾਂ ਨੂੰ ਦੇਖੀਦਾ ਗੁਰੂ ਦੇ ਪਿਆਰਿਓ, ਇੱਕ ਜਗ੍ਹਾ 'ਤੇ ਸਾਧ ਸੰਗਤ ਜੀ ਜਿਵੇਂ ਅਸੀਂ ਦੱਸਿਆ ਸੀ ਸਾਧ ਸੰਗਤ ਜੀ ਦੀਵਾਨ ਲੱਗਾ ਦਾਸ ਦਾ ਗੁਰੂ ਦੇ ਪਿਆਰਿਓ, ਇੱਕ ਇਨਸਾਨ ਫੌੜੀਆਂ 'ਤੇ ਤੁਰੇ, ਇੱਕ ਪਾਸੇ ਹੀ ਸਾਧ ਸੰਗਤ ਜੀ ਫੌੜੀਆਂ ਉਹਦੀਆਂ ਸਾਧ ਸੰਗਤ ਜੀ, ਇੱਕ ਕੱਛ ਦੇ ਵਿੱਚ ਲੈ ਕੇ ਫੌੜੀ ਅਤੇ ਇੱਕ ਲੱਤ ਥੱਲੇ ਨਾ ਲਾਵੇ। ਅਤੇ ਸਾਧ ਸੰਗਤ ਜੀ ਜਦੋਂ ਆਪਾਂ ਸਿਮਰਨ ਕਰਾਉਂਦੇ ਹਾਂ, ਸਿਮਰਨ ਕਰਾਉਣ ਦੇ ਵਿੱਚ ਸਾਧ ਸੰਗਤ ਜੀ ਕਈਆਂ ਦੇ ਭਲੇ ਹੋਈ ਜਾਂਦੇ, ਕੋਈ ਜੈਕਾਰੇ ਬੁਲਾਈ ਜਾਂਦਾ, ਕੋਈ ਵੈਰਾਗ ਕਰੀ ਜਾਂਦਾ, ਕੋਈ ਰੋਈ ਜਾਂਦਾ ਵੈਰਾਗ ਦੇ ਵਿੱਚ, ਕੋਈ ਕਿਸ ਤਰ੍ਹਾਂ ਸਾਧ ਸੰਗਤ ਜੀ ਕਿਸੇ ਦਾ ਰੋਗ ਦੂਰ ਦੂਰ ਕਰੀ ਜਾਂਦੇ ਖੰਡੇ ਵਾਲੇ, ਕੋਈ ਕਿਸ ਤਰ੍ਹਾਂ ਰੋਗ ਦੂਰ ਕਰੀ ਜਾਂਦੇ ਆ, ਉਹ ਆਪਦੀਆਂ ਅੱਖਾਂ ਨਾਲ ਵੇਖੀ ਜਾਂਦਾ, ਉਹ ਆਪਦੀਆਂ ਅੱਖਾਂ ਨਾਲ ਵੇਖੀ ਜਾਂਦਾ। ਅਤੇ ਸਾਧ ਸੰਗਤ ਜੀ ਜਦੋਂ ਆਪਦੀਆਂ ਅੱਖਾਂ ਨਾਲ ਵੇਖੀ ਜਾਂਦਾ ਅਤੇ ਅਸੀਂ ਸਾਧ ਸੰਗਤ ਜੀ ਉਹਦੇ ਕੋਲੇ ਜਾ ਵੜੇ। ਅਸੀਂ ਸਾਧ ਸੰਗਤ ਜੀ ਹੁਣ ਕਹਿ ਬੈਠੇ ਕਿ ਭਾਈ ਸਾਹਿਬ ਤੁਹਾਡੇ ਕੋਲੇ ਆ ਜਿਹੜੀ ਕੱਛ ਦੇ ਵਿੱਚ ਲਈ ਆ ਆਹ ਵੰਝਲੀ ਜਿਹੜੀ ਜੇ ਲਈ ਵੀ ਹੈ ਕੱਛ ਦੇ ਵਿੱਚ, ਅਤੇ ਇਹ ਕਾਹਦੇ ਵਾਸਤੇ ਲਈ ਹੈ, ਫੌੜੀਆਂ ਜਿਹੀਆਂ ਤੁਸੀਂ ਲਈਆਂ ਵੀਆਂ ਕੱਛ ਦੇ ਵਿੱਚ। ਸਾਧ ਸੰਗਤ ਜੀ ਉਹਨੂੰ ਇੰਨਾ ਜੋਸ਼ ਆਇਆ, ਉਹ ਕਹਿੰਦਾ ਬਾਬਾ ਜੀ ਮੇਰੀ ਲੱਤ ਨਹੀਂ ਕੰਮ ਕਰਦੀ ਗੀ। ਅਤੇ ਅਸੀਂ ਕਿਹਾ ਜੇ ਬਾਬਾ ਦੀਪ ਸਿੰਘ ਜੀ ਤੁਹਾਡੀ ਲੱਤ ਠੀਕ ਕਰ ਦੇਣ ਤਾਂ ਫੇਰ ਕੀ ਕਰੋਗੇ? ਸਾਧ ਸੰਗਤ ਜੀ ਉਹਨੂੰ ਇੰਨਾ ਜੋਸ਼ ਆਇਆ, ਅੱਗੋਂ ਕੁਛ ਨਹੀਂ ਬੋਲਿਆ। ਉਹਨੇ ਸਾਧ ਸੰਗਤ ਜੀ ਕੱਛ ਦੇ ਵਿੱਚੋਂ ਉਹ ਫੌੜੀ ਕੱਢ ਕੇ ਸਾਧ ਸੰਗਤ ਜੀ ਵਗਾ ਕੇ ਸਾਧ ਸੰਗਤ ਜੀ ਕਾਫੀ ਦੂਰ ਤੱਕ ਸਾਧ ਸੰਗਤ ਜੀ ਮਾਰੀ ਗੁਰੂ ਦੇ ਪਿਆਰਿਓ, ਪਾਸੇ ਚਲਾ ਕੇ ਮਾਰੀ, ਹਜੇ ਸੰਗਤ ਦੇ ਨਹੀਂ ਵੱਜੀ ਸਾਧ ਸੰਗਤ ਜੀ, ਸੀ ਤਾਂ ਸੋਟੀ ਵਾਂਗੂ ਹੀ ਸੀ ਉਹ। ਅਤੇ ਸਾਧ ਸੰਗਤ ਜੀ ਜਿਹੜੀ ਲੱਤ ਨਹੀਂ ਕੰਮ ਕਰਦੀ ਸੀ ਉਹੀ ਲੱਤ ਥੱਲੇ ਵੱਜਣ ਲੱਗ ਗਈ ਗੁਰੂ ਦੇ ਪਿਆਰਿਓ, ਮਾਰਨ ਲੱਗ ਗਿਆ ਜਿਵੇਂ ਬੰਦਾ ਕੋਈ ਨੱਚਦਾ ਹੁੰਦਾ। ਉਹਨੂੰ ਇੰਨਾ ਸਰੂਰ ਆਇਆ, ਕਹਿੰਦਾ ਜੀ ਬਾਬਾ ਜੀ ਨੇ ਕਿਰਪਾ ਕਦੋਂ ਕਰਨੀ ਆ, ਬਾਬਾ ਜੀ ਨੇ ਤਾਂ ਕਿਰਪਾ ਕਰਤੀ, ਬਾਬਾ ਜੀ ਨੇ ਕਿਰਪਾ ਕਰਤੀ, ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕਰਤੀ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਤੀ। ਸਾਧ ਸੰਗਤ ਜੀ ਆਏ ਬਾਬਾ ਦੀਪ ਸਿੰਘ ਜੀ ਖੰਡਾ ਖੜਕਾਉਂਦੇ ਆ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਦੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਸੰਗਤ ਨੇ ਉਹਦੀ ਲਿਆ ਕੇ ਉਹ ਫੌੜੀ ਸਾਧ ਸੰਗਤ ਜੀ ਦੁਬਾਰਾ ਫੇਰ ਫੜਾਤੀ। ਜਦੋਂ ਫੇਰ ਫੜਾਤੀ ਅਤੇ ਸਾਧ ਸੰਗਤ ਜੀ ਦਾਸ ਵੀ ਕੋਲੇ ਸੀਗਾ। ਸਾਧ ਸੰਗਤ ਜੀ ਅਸੀਂ ਕਿਹਾ ਭਾਈ ਬਾਬਾ ਦੀਪ ਸਿੰਘ ਜੀ ਨੇ ਤਾਂ ਖੋਹ ਕੇ ਇਹਦੇ ਕੋਲੋਂ ਪਾਸੇ ਸਟਵਾਈ ਵੀ ਹੈ, ਸ਼ਹੀਦਾਂ ਸਿੰਘਾਂ ਨੇ ਤਾਂ ਪਾਸੇ ਸਟਵਾਈ ਹੈ, ਹੁਣ ਇਹਨੂੰ ਫੇਰ ਫੌੜੀ ਫੜਾਈ ਜਾਂਦੇ ਆ। ਇਹ ਫੌੜੀਆਂ ਲੈ ਜਾਓ ਜਾ ਕੇ, ਜਾ ਕੇ ਜਾ ਚੁੱਲ੍ਹੇ ਦੇ ਵਿੱਚ ਬਾਲ ਦਿਓ ਜਾ ਕੇ, ਹੁਣ ਨਹੀਂ ਇਹਨੂੰ ਫੌੜੀ ਦੀ ਲੋੜ। ਸਾਧ ਸੰਗਤ ਜੀ ਉੱਥੇ ਉਹਦੇ 'ਤੇ ਕਿਰਪਾ ਹੋ ਗਈ, ਆਏ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਆ। ਹੁਣ ਸਾਧ ਸੰਗਤ ਜੀ ਹੁਣ ਤਾਂ ਨਾਮ ਜਪਣਾ ਵੀ ਸਾਨੂੰ ਬਹੁਤ ਔਖਾ ਹੈ। ਹੁਣ ਤਾਂ ਗੁਰੂ ਦੇ ਪਿਆਰਿਓ ਫਰੀ ਵਾਸਤੇ ਵੀ ਅਸੀਂ ਦੀਵਾਨ ਨਹੀਂ ਲਵਾਉਂਦੇ, ਸਾਧ ਸੰਗਤ ਜੀ ਫਰੀ ਵੀ ਦੀਵਾਨ ਨਹੀਂ ਲਵਾਉਂਦੇ ਗੁਰੂ ਦੇ ਪਿਆਰਿਓ। ਕਈ ਵਾਰੀ ਮੈਨੂੰ ਸਾਧ ਸੰਗਤ ਜੀ ਸੰਗੀ ਕਹਿੰਦੇ ਬਾਬਾ ਜੀ ਤੁਸੀਂ ਦੀਵਾਨਾਂ ਦਾ ਵੇਰਵਾ ਨਾ ਦਿਆ ਕਰੋ, ਤੁਸੀਂ ਬਾਬਾ ਜੀ ਹਰ ਜਗ੍ਹਾ ਦੇ ਉੱਤੇ ਕਹਿੰਦੇ ਆ ਦੀਵਾਨ ਨਹੀਂ ਲਵਾਉਂਦੇ, ਦੀਵਾਨ ਨਹੀਂ ਲਵਾਉਂਦੇ। ਬਾਬਾ ਜੀ ਆਪਾਂ ਕਿਹੜਾ ਲੋਕਾਂ ਦੇ ਦੀਵਾਨਾਂ ਦੇ ਉੱਤੇ ਹੀ ਬੈਠੇ ਹਾਂ, ਜਾਂ ਲੋਕੀ ਦੀਵਾਨ ਲਾਉਣਗੇ ਅਤੇ ਆਪਾਂ ਪ੍ਰਸ਼ਾਦਾ ਛਕਾਂਗੇ, ਲੋਕੀ ਦੀਵਾਨ ਲਾਉਣਗੇ ਪ੍ਰਸ਼ਾਦਾ ਛਕਾਂਗੇ। ਅਤੇ ਦਾਸ ਨੇ ਸਾਧ ਸੰਗਤ ਜੀ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਪੁੱਤ ਪ੍ਰਸ਼ਾਦਾ ਤਾਂ ਆਪਾਂ ਜੇ ਦੇਖਿਆ ਜਾਵੇ ਤਾਂ ਸੰਗਤ ਦਾ ਹੀ ਛਕਦੇ ਹਾਂ, ਸੰਗਤ ਦਾ ਹੀ ਛਕਦੇ ਹਾਂ, ਉਸ ਮਾਲਕ ਦਾ ਹੀ ਛਕਦੇ ਹਾਂ। ਉਹ ਮਾਲਕ ਹੀ ਜਿਹੜੇ ਪ੍ਰਸ਼ਾਦੇ, ਜਿਹੜੇ ਸਾਧ ਸੰਗਤ ਜੀ ਦਾਸ ਵੀ ਪ੍ਰਸ਼ਾਦੇ ਘਰਾਂ ਘਰਾਂ ਵਿੱਚ ਸਾਧ ਸੰਗਤ ਜੀ ਲੱਗੇ ਹੁੰਦੇ ਗੁਰੂ ਦੇ ਪਿਆਰਿਓ, ਇਹ ਸੰਗਤਾਂ ਦਾ ਹੀ ਪ੍ਰਸ਼ਾਦਾ ਛਕਦੇ ਹਾਂ, ਬਾਬਾ ਦੀਪ ਸਿੰਘ ਜੀ ਦਾ ਛਕਦੇ ਹਾਂ। ਪਰ ਦਾਸ ਰਹੀ ਦੂਜੀ ਗੱਲ ਵੀ ਹਰੇਕ ਦੀਵਾਨ ਦੇ ਵਿੱਚ ਕਹਿਣਾ ਦੀਵਾਨ ਲਵਾ ਲਓ, ਦੀਵਾਨ ਲਵਾ ਲਓ। ਮੈਂ ਕਿਹਾ ਕੁੱਤਿਆਂ ਦਾ ਕੰਮ ਕੀ ਹੁੰਦਾ? ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ। ਹੈਂ, ਇਹ ਬਾਬਾ ਨੰਦ ਸਿੰਘ ਜੀ ਦਾ ਕੁੱਤਾ ਸਾਧ ਸੰਗਤ ਜੀ ਅੱਜ ਦਾ ਭੌਂਕਦਾ ਬੁਰਾ ਲੱਗਦਾ। ਸਾਧ ਸੰਗਤ ਜੀ ਹਮੇਸ਼ਾ ਦੇਖੋ ਤੁਸੀਂ ਕਦੀ ਵੀ ਦੇਖਿਆ ਜੋ ਕੋਈ ਕੁੱਤਾ ਭੌਂਕਦਾ ਹੋਵੇ ਆਪਾਂ ਨੂੰ ਚੰਗਾ ਲੱਗਦਾ? ਸਾਧ ਸੰਗਤ ਜੀ ਕਦੀ ਵੀ ਤੁਸੀਂ ਦੇਖਿਓ ਕੋਈ ਵੀ ਕੁੱਤਾ ਭੌਂਕਦਾ ਹੋਵੇ ਨਾ ਆਪਾਂ ਨੂੰ ਚੰਗਾ ਨਹੀਂ ਲੱਗਦਾ, ਆਪਾਂ ਉਹਨੂੰ ਲਲਕਾਰ ਦਿੰਦੇ ਹਾਂ, ਲਲਕਾਰ ਦਿੰਦੇ ਨਾ। ਪਰ ਸਾਧ ਸੰਗਤ ਜੀ ਉਹ ਸਾਡੀ ਹਿਫਾਜ਼ਤ ਵਾਸਤੇ ਹੀ ਭੌਂਕਦਾ ਹੁੰਦਾ ਵੀ ਸਾਡੇ ਮਾਲਕ ਆਏ, ਸਾਡੇ ਮਾਲਕ ਦਾ ਘਰ ਹੈ। ਸਾਧ ਸੰਗਤ ਜੀ ਅਸੀਂ ਜਿੰਨਾ ਚਿਰ ਰਵਾਂਗੇ ਸਾਧ ਸੰਗਤ ਜੀ ਇਹ ਬਾਬਾ ਨੰਦ ਸਿੰਘ ਜੀ ਦਾ ਕੁੱਤਾ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਦਾ ਕੁੱਤਾ ਸਾਧ ਸੰਗਤ ਜੀ ਐਂ ਭੌਂਕਦਾ ਰਹੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਂ ਭੌਂਕਦਾ ਰਹੂਗਾ, ਪਰ ਇਹਦੇ ਭੌਂਕਣ ਦੇ ਵਿੱਚ ਵੀ ਸਾਧ ਸੰਗਤ ਜੀ ਕਿਸੇ ਦਾ ਭਲਾ ਹੀ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿੰਨਾ ਚਿਰ ਸਵਾਸ ਆ ਸਾਧ ਸੰਗਤ ਜੀ ਅਸੀਂ ਭਲੇ ਕਰਾਂਗੇ ਗੁਰੂ ਦੇ ਪਿਆਰਿਓ। ਕਰਨੇ ਤਾਂ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਭਲੇ ਆ, ਗੁਰੂ ਗ੍ਰੰਥ ਸਾਹਿਬ ਜੀ ਨੇ ਭਲੇ ਕਰਨੇ ਆ। ਅਸੀਂ ਤਾਂ ਸਾਧ ਸੰਗਤ ਜੀ ਤੁਹਾਡੀ ਇੱਕ ਅਰਦਾਸ ਬੇਨਤੀ ਕਰਨੀ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਵੇਂ ਸਾਧ ਸੰਗਤ ਜੀ ਕਿਸੇ ਦੀ ਮਾਂ ਗਵਾਚ ਜਾਂਦੀ ਹੈ ਨਾ, ਜਾਂ ਸਾਧ ਸੰਗਤ ਜੀ ਕਿਸੇ ਦਾ ਪਿਓ ਗਵਾਚ ਜਾਂਦਾ ਨਾ, ਉਹਨੂੰ ਰੋਟੀ ਪਾਣੀ ਚੰਗਾ ਨਹੀਂ ਲੱਗਦਾ ਗਾ। ਉਹ ਸਾਧ ਸੰਗਤ ਜੀ ਵਿਰਾਗ ਵਿੱਚ ਬੈਠਾ ਰਹਿੰਦਾ, ਵੇਂਹਦਾ ਰਹਿੰਦਾ, ਇੱਧਰੋਂ ਵੀ ਮਾਂ ਆਉਂਦੀ ਹੈ, ਇੱਧਰੋਂ ਵੀ ਮਾਂ ਆਉਂਦੀ ਹੈ, ਜਾਂ ਮੇਰਾ ਡੈਡੀ ਗਵਾਚ ਗਿਆ ਇੱਧਰੋਂ ਵੀ ਆਉਂਦਾ, ਇੱਧਰੋਂ ਵੀ ਆਉਂਦਾ। ਇਵੇਂ ਸਾਧ ਸੰਗਤ ਜੀ ਅਸੀਂ ਉਹਨਾਂ ਪਿਆਰ ਵਾਲੀਆਂ ਸੰਗਤਾਂ ਦਾ ਇੰਤਜ਼ਾਰ ਕਰਦੇ ਰਹਿੰਦੇ ਹਾਂ, ਪਿਆਰ ਵਾਲੀਆਂ ਸੰਗਤਾਂ ਨੂੰ ਉਡੀਕਦੇ ਰਹਿੰਦੇ ਹਾਂ। ਕੋਈ ਬਾਬਾ ਦੀਪ ਸਿੰਘ ਜੀ ਦਾ ਪਿਆਰਾ ਇੱਧਰੋਂ ਵੀ ਆਊਗਾ, ਕਹੂਗਾ ਕਿ ਬਾਬਾ ਜੀ ਸਾਡੇ ਪਿੰਡ ਵੀ ਬਾਬਾ ਦੀਪ ਸਿੰਘ ਜੀ ਦੇ ਚਰਨ ਪਾਓ, ਸਾਡੇ ਪਿੰਡ ਵੀ ਬਾਬਾ ਜੀ ਤੁਸੀਂ ਰੌਣਕਾਂ ਲਾਓ, ਸਾਡੇ ਪਿੰਡ ਦੇ ਵਿੱਚ ਵੀ ਬਾਬਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਲਿਆ ਕੇ ਮਹਾਰਾਜ ਜੀ ਦੁਨੀਆ ਨੂੰ ਦਿਖਾਓ, ਸੰਗਤ ਨੂੰ ਦਿਖਾਓ ਕਿ ਗੁਰੂ ਗ੍ਰੰਥ ਸਾਹਿਬ 'ਚ ਕਿੰਨੀ ਸ਼ਕਤੀ ਹੈ। ਅਸੀਂ ਤਾਂ ਸਾਧ ਸੰਗਤ ਜੀ ਅਸੀਂ ਉਸ ਤਰ੍ਹਾਂ ਉੱਧਰੇ ਰਹਿੰਦੇ ਹਾਂ, ਉਸ ਤਰ੍ਹਾਂ ਹੀ ਸਾਧ ਸੰਗਤ ਜੀ ਜਿਵੇਂ ਮਾਂ ਪਿਓ ਦਾ ਇੰਤਜ਼ਾਰ ਕਰਦੇ ਹਾਂ, ਸੰਗਤਾਂ ਦਾ ਇੰਤਜ਼ਾਰ ਕਰਦੇ ਹੀ ਰਹਿੰਦੇ ਹਾਂ ਗੁਰੂ ਦੇ ਪਿਆਰਿਓ। ਪਰ ਵਾਰੇ ਵਾਰੇ ਜਾਈਏ ਸਾਧ ਸੰਗਤ ਜੀ, ਜਦੋਂ ਕੋਈ ਕਹਿੰਦਾ ਸਾਧ ਸੰਗਤ ਜੀ ਆ ਕੇ ਕਿ ਬਾਬਾ ਜੀ ਸਾਡੇ ਪਿੰਡ ਦੀਵਾਨ ਲੀਕੋ ਗੁਰੂ ਦੇ ਪਿਆਰਿਓ, ਗੁਰੂ ਦੇ ਪਿਆਰਿਓ ਉਹਦੇ ਜਾਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਮੱਥਾ ਧਰਤੀ ਨੂੰ ਲੱਗ ਜਾਂਦਾ। ਵਾਰ-ਵਾਰ ਇਹ ਗੱਲ ਕਹੀ ਜਾਂਦੀ ਹੈ ਬਾਬਾ ਦੀਪ ਸਿੰਘ ਜੀ ਇਹਦੇ ਹਿਰਦੇ ਦੇ ਵਿੱਚ ਤੁਸੀਂ ਟਿਕਾਣਾ ਕੀਤਾ ਤਾਂ ਇਹ ਆਏ ਆ। ਬਾਬਾ ਜੀ ਤੁਸੀਂ ਇਹਦੇ ਹਿਰਦੇ ਦੇ ਵਿੱਚ ਵਸੇ ਆ ਬਾਬਾ ਜੀ, ਤਾਂ ਟਿਕਾਣਾ ਕੀਤਾ। ਕੋਈ ਕਿੰਤੂ ਨਹੀਂ ਕੀਤੀ, ਕੋਈ ਪਰੰਤੂ ਨਹੀਂ ਕੀਤੀ, ਅਸੀਂ ਕਿੱਥੋਂ ਪੈਸਾ ਇਕੱਠਾ ਕਰਾਂਗੇ, ਕਿੱਥੇ ਦੀਵਾਨ ਲਵਾਵਾਂਗੇ ਨਾ। ਸਾਧ ਸੰਗਤ ਜੀ ਸਾਨੂੰ ਦੱਸੋ ਬਾਬਾ ਜੀ ਕਿਹੜੇ ਦਿਨ ਤੁਸੀਂ ਦੀਵਾਨ ਲਾਓਗੇ।
ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਇੱਥੇ ਕੋਈ ਕਿਸੇ ਦਾ ਨਹੀਂ ਸਾਧ ਸੰਗਤ ਜੀ, ਕੋਈ ਕਿਸੇ ਦਾ ਨਹੀਂ। ਆਪਣੇ ਤਾਂ ਸਾਧ ਸੰਗਤ ਜੀ ਜੇ ਕੋਈ ਚੰਗੇ ਬਸਤਰ ਪਾਏ ਹੋਏ ਜਾਂਦੇ ਹੋਇਆਂ ਦੇ ਸਾਧ ਸੰਗਤ ਜੀ ਉਹ ਵੀ ਲਾਹ ਲੈਣੇ ਆ, ਕੜੇ ਛਾਪਾਂ ਵੀ ਲਾਹ ਲੈਣਗੇ। ਆਪਣਾ ਆਪ ਸਵਾਰੀਏ ਗੁਰੂ ਦੇ ਪਿਆਰਿਓ, ਆਪਣਾ ਆਪ ਸਵਾਰੀਏ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਕਹਿੰਦੇ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ ਹੋਏ। ਆਪਾਂ ਗੁਰੂ ਨਾਨਕ ਦੇ, ਆਪਾਂ ਮਾਲਕ ਦੇ ਬਣ ਜਾਈਏ, ਸਾਰਾ ਜੱਗ ਸਾਧ ਸੰਗਤ ਜੀ ਸਾਡਾ ਸਾਧ ਸੰਗਤ ਜੀ ਥੱਲੇ ਝੁਕ ਜੂਗਾ ਗੁਰੂ ਦੇ ਪਿਆਰਿਓ। ਬਾਬਾ ਦੀਪ ਸਿੰਘ ਸਾਧ ਸੰਗਤ ਜੀ ਬੜੀਆਂ ਬੜੀਆਂ ਬੇਅੰਤ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ ਅੱਜ ਮੈਂ ਉਹਨਾਂ ਨੂੰ ਵੀ ਦੇਖਿਆ ਗੁਰੂ ਦੇ ਪਿਆਰਿਓ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਾਧ ਸੰਗਤ ਜੀ ਖੂਨ ਦੇ ਛਿੱਟੇ ਆਏ ਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਜਿਨ੍ਹਾਂ ਨੂੰ ਸਾਧ ਸੰਗਤ ਜੀ ਦਾਸ ਨੇ ਲਿਖ ਕੇ ਵੀ ਦਿੱਤਾ ਗੁਰੂ ਦੇ ਪਿਆਰਿਓ, ਇਹ ਬਚਨ ਵੀ ਕੀਤਾ ਕਿ ਭਾਈ ਤੁਹਾਡੇ 5 ਪੈਸੇ ਦੀ ਦਵਾਈ ਨਹੀਂ ਲੱਗਣੀ, ਤੁਸੀਂ ਦਵਾਈਆਂ ਨਾ ਖਾਓ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਅੱਜ ਉਹ 4-4 ਲੱਖ ਰੁਪਈਆ ਲਾ ਚੁੱਕੇ ਗੁਰੂ ਦੇ ਪਿਆਰਿਓ, ਪਰ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਜਾਪ ਨਹੀਂ ਕਰਾਉਂਦੇ ਗੇ। ਸਿਰਫ 4000 ਰੁਪਈਆ ਨਹੀਂ ਲਾਉਂਦੇ ਗੇ, 4 ਲੱਖ ਸਾਧ ਸੰਗਤ ਜੀ ਉਹਨਾਂ ਨੇ ਲਾ ਦਿੱਤਾ, 4 ਲੱਖ ਲੱਖ ਰੁਪਈਆ। ਇਹ ਘਰ ਘਰ ਦੀ ਗੱਲ ਆ ਸਾਧ ਸੰਗਤ ਜੀ, ਕਿਉਂਕਿ ਉਹਨਾਂ ਦੀ ਜੈਦ ਹੁੰਦੀ ਮਹਾਰਾਜ ਤੁਹਾਨੂੰ ਨਹੀਂ ਲਿਜਾਣਾ ਅਸੀਂ, ਡਾਕਟਰ ਜਿੰਨੇ ਪੈਸੇ ਮਰਜ਼ੀ ਲੈ ਲੈਣ। ਡਾਕਟਰਾਂ ਨੇ ਸਾਧ ਸੰਗਤ ਜੀ ਇਹ ਲਿਖਾਉਣਾ ਹੁੰਦਾ ਕਿ ਭਾਈ ਮਰੀਜ਼ ਮਰ ਜਾਏ ਜੇ ਜਾਂ ਰਵੇ ਜਾਂ ਨਾ ਰਵੇ, ਇਹ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਅਤੇ ਸਾਧ ਸੰਗਤ ਜੀ ਪੈਸੇ ਮੂੰਹੋਂ ਮੰਗੇ ਸਾਧ ਸੰਗਤ ਜੀ 8-8 ਹਜ਼ਾਰ ਰੁਪਈਆ, 10-10 ਹਜ਼ਾਰ ਰੁਪਈਆ ਸਾਧ ਸੰਗਤ ਜੀ ਇੱਕ ਦਿਨ ਦਾ ਸਾਧ ਸੰਗਤ ਜੀ ਬੈੱਡ ਦੇ ਕਮਰੇ ਦਾ ਸਾਧ ਸੰਗਤ ਜੀ ਉਹਨਾਂ ਦਾ ਕਿਰਾਇਆ ਗੁਰੂ ਦੇ ਪਿਆਰਿਓ। ਅਤੇ ਜਿਨ੍ਹਾਂ ਨੂੰ ਸਾਧ ਸੰਗਤ ਜੀ ਉਹਨਾਂ ਦੇ ਵਿੱਚ ਕਰੋਪੀਆਂ ਹੁੰਦੀਆਂ, ਕੋਈ ਚੀਜ਼ਾਂ ਦੇ ਫੜੇ ਹੁੰਦੇ ਆ, ਉਹ ਸਾਧ ਸੰਗਤ ਜੀ ਇਹ ਕੰਮ ਹੋਣ ਹੀ ਨਹੀਂ ਦਿੰਦੀਆਂ। ਪਰ ਜਿੱਥੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਵਰਗੇ ਖੰਡਾ ਖੜਕਾਉਂਦੇ ਆ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕਰਨੀ ਹੁੰਦੀ ਹੈ, ਉਹ ਤਾਂ ਸਾਨੂੰ ਸਾਧ ਸੰਗਤ ਜੀ ਦੀਂਹਦਾ ਹੀ ਕੁਛ ਨਹੀਂ। ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਰਨਗੇ, ਕਿਹੜੇ ਬਾਬਾ ਦੀਪ ਸਿੰਘ ਜੀ ਆ, ਕਿਹੜੇ ਸ਼ਹੀਦ ਸਿੰਘ ਆ ਸਾਧ ਸੰਗਤ ਜੀ। ਪਰ ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰਾ। ਬਹੁਤ ਸਾਧ ਸੰਗਤ ਜੀ ਦੇਖੀ ਦੇ ਲੋਕੀ ਕਿਰਪਾਨਾਂ ਪਾ ਪਾ ਕੇ ਸਾਧ ਸੰਗਤ ਜੀ ਸ਼ਰਾਬਾਂ ਪੀ ਜਾਂਦੇ ਆ, ਜਰਦੇ ਲਾਈ ਜਾਂਦੇ ਆ, ਭੁੱਕੀਆਂ ਖਾਈ ਜਾਂਦੇ ਆ। ਪਾਠੀ ਸਿੰਘਾਂ ਤੋਂ ਜੇ ਪਾਠ ਕਰਾਉਣਾ ਸਾਧ ਸੰਗਤ ਜੀ, ਪਹਿਲਾਂ ਸਾਧ ਸੰਗਤ ਜੀ ਪਾਠੀ ਸਿੰਘਾਂ ਨੂੰ ਆਪ ਰਜਾਉਂਦੇ ਆ, ਉਹਨਾਂ ਵਾਸਤੇ ਸਪੈਸ਼ਲ ਸਾਧ ਸੰਗਤ ਜੀ 2 ਕਿਲੋ 2.5 ਕਿਲੋ ਸਾਧ ਸੰਗਤ ਜੀ ਜਿਹੜਾ ਪੋਸਤ ਆ ਸਾਧ ਸੰਗਤ ਜੀ, ਜਿਨ੍ਹਾਂ ਨੂੰ ਆਪਾਂ ਡੋਡੇ ਕਹਿੰਦੇ ਆ, ਪੋਸਤ ਉਹਨਾਂ ਨੂੰ ਸਾਧ ਸੰਗਤ ਜੀ 2.5-3 ਕਿਲੋ ਪਹਿਲਾਂ ਲਿਆ ਕੇ ਦੇ ਦਿੰਦੇ ਆ। ਲਓ ਬਾਬਾ ਜੀ ਅਸੀਂ ਇਹਨਾਂ ਨੂੰ ਜੂਠੇ ਹੱਥ ਨਹੀਂ ਲਾਏ ਗੇ, ਜਿਵੇਂ ਸਾਧ ਸੰਗਤ ਜੀ ਕੋਈ ਪ੍ਰਸ਼ਾਦ ਹੁੰਦਾ ਹੋ, ਲੈ ਅਸੀਂ ਜੂਠੇ ਹੱਥ ਨਹੀਂ ਲਾਏ ਮਹਾਰਾਜ ਜੀ, ਇਹ ਤੁਸੀਂ ਖਾਣਾ, ਅਸੀਂ ਤਾਂ ਸਾਡਾ ਤਾਂ ਅਸੀਂ ਮਹਾਰਾਜ ਜੀ ਵੱਖਰਾ ਹੈ। ਨਾਲੇ ਆਪ ਸਾਧ ਸੰਗਤ ਜੀ ਭੁੱਕੀ ਖਾਣੀ, ਨਾਲੇ ਪਾਠੀ ਸਿੰਘਾਂ ਨੂੰ ਸਾਧ ਸੰਗਤ ਜੀ ਭੁੱਕੀ ਖਵਾਉਣੀ, ਉਹਨਾਂ ਨੂੰ ਸਾਧ ਸੰਗਤ ਜੀ ਭੁੱਕੀ ਖਵਾ ਖਵਾ ਕੇ ਪਾਠ ਕਰਾਉਣਾ ਅਤੇ ਭਾਲਦੇ ਅਸੀਂ ਸੌਖ ਆ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇਹੋ ਜਿਹੇ ਅਸੀਂ ਕੰਮ ਕਰਦੇ ਹਾਂ। ਜੇ ਕਿਤੇ ਦੀਵਾਨ ਲਾ ਲਈਏ, ਅਸੀਂ ਦੀਵਾਨ ਲਵਾ ਲਈਏ, ਫਿਰ ਅਸੀਂ ਪਾਪ ਦਾ ਕੰਮ ਕਰ ਲਾਂਗੇ। ਕਿਉਂ ਅਸੀਂ ਨਾ ਅਸੀਂ ਆਪਦਾ ਭਲਾ ਕਰਾਉਣਾ, ਨਾ ਕਿਸੇ ਦਾ ਹੋਣ ਦੇਣਾ। ਇਸ ਕਰਕੇ ਗੁਰੂ ਦੇ ਪਿਆਰਿਓ, ਆਓ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ। ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਨ। ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਸਾਧ ਸੰਗਤ ਜੀ ਆਪਾਂ ਗੁਰਬਾਣੀ ਦੇ ਨਾਲ ਜੁੜੀਏ। ਸਾਧ ਸੰਗਤ ਜੀ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਾਧ ਸੰਗਤ ਜੀ ਮਾਲਕ ਹਨ, ਪਿਤਾ ਪਿਤਾ ਹਨ ਸਾਧ ਸੰਗਤ ਜੀ। ਉਹਨਾਂ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਕੋਈ ਵੀ ਗੁਰੂ ਨਹੀਂ ਸਾਧ ਸੰਗਤ ਜੀ। ਉਹਨਾਂ ਤੋਂ ਬਿਨਾਂ ਸਾਡਾ ਸਾਧ ਸੰਗਤ ਜੀ ਕੋਈ ਵੀ ਪਿਤਾ ਨਹੀਂ ਸਾਧ ਸੰਗਤ ਜੀ। ਕਿਸੇ ਨੇ ਆਪਾਂ ਸਰੀਰ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ। ਬਹੁਤ ਸਾਰੇ ਮੈਂ ਸਾਧ ਸੰਗਤ ਜੀ ਲੋਕ ਦੇਖੇ ਅੱਜ ਗੁਰੂ ਦੇ ਪਿਆਰਿਓ, ਸਰੀਰਾਂ ਨੂੰ ਹੀ, ਬੰਦਿਆਂ ਨੂੰ ਹੀ ਸਾਧ ਸੰਗਤ ਜੀ ਪਰਮੇਸ਼ਰ ਕਹੀ ਜਾਂਦੇ ਆ, ਬੰਦਿਆਂ ਨੂੰ ਹੀ ਸਾਧ ਸੰਗਤ ਜੀ ਸਤਿਗੁਰੂ ਕਹੀ ਜਾਂਦੇ ਆ। ਮੈਂ ਵੱਡੇ ਵੱਡੇ ਸਾਧ ਸੰਗਤ ਜੀ ਪੋਸਟਰ ਦੇਖੇ ਲੱਗੇ ਆ ਸਾਧ ਸੰਗਤ ਜੀ ਬਾਜ਼ਾਰਾਂ ਦੇ ਵਿੱਚ, ਉੱਥੇ ਲਿਖਿਆ ਹੁੰਦਾ ਫਲਾਨਾ ਫਲਾਨਾ ਸਤਿਗੁਰੂ ਜੀ, ਫਲਾਨਾ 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 ਸਤਿਗੁਰੂ ਜੀ ਉੱਥੇ ਪਧਾਰ ਰਹੇ ਆ, ਫਲਾਨੇ ਫਲਾਨੇ ਸਤਿਗੁਰੂ ਜੀ ਪ੍ਰਵਚਨ ਕਰਨਗੇ, ਫਲਾਨੇ ਫਲਾਨੇ ਮਹਾਰਾਜ ਜੀ ਪ੍ਰਵਚਨ ਕਰਨਗੇ। ਸਾਧ ਸੰਗਤ ਜੀ, ਸਾਡੀਆਂ ਦੇਹਾਂ ਅਸੀਂ ਜਿਨ੍ਹਾਂ ਦੇ ਵਿੱਚ ਸਾਧ ਸੰਗਤ ਜੀ ਮਣ ਮਣ ਗੰਦ ਆ, ਅਸੀਂ ਆਪਣੇ ਆਪ ਨੂੰ ਸਤਿਗੁਰੂ ਕਹਾਈ ਜਾਂਦੇ ਹਾਂ, ਆਪਣੇ ਆਪ ਨੂੰ ਮਹਾਰਾਜ ਕਹਾਈ ਜਾਂਦੇ ਹਾਂ। ਅਤੇ ਜਿਹੜੇ ਸਤਿਗੁਰੂ ਸਨ ਸਾਧ ਸੰਗਤ ਜੀ, ਜਿਹੜੇ ਮਹਾਰਾਜ ਸੀਗੇ, ਉਹਨਾਂ ਨੇ ਸਾਧ ਸੰਗਤ ਜੀ ਆਪ ਹੀ ਬਾਣੀ ਵਿੱਚ ਲਿਖਤਾ ਗੁਰੂ ਦੇ ਪਿਆਰਿਓ, ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ। ਉਹਨਾਂ ਨੇ ਤਾਂ ਆਪ ਇਹੀ ਲਿਖਤਾ ਸਾਧ ਸੰਗਤ ਜੀ, ਜਾਂ ਫਿਰ ਇਹ ਲਿਖਤਾ ਮੇਰੇ ਬਾਬਾ ਮੈਂ ਬਉਰਾ ਸਭ ਖਲਕਤ ਸਿਆਣੀ ਮੈਂ ਬਉਰਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ ਗੁਰੂ ਦੇ ਪਿਆਰਿਓ, ਕ੍ਰਿਸ਼ਨਾ ਨਗਰ ਵਾਲਿਓ, ਆਪ ਜੀ ਦੇ ਬਹੁਤ ਵੱਡੇ ਭਾਗ ਹੈ। ਤੋ ਇਹਨਾਂ ਭੈਣਾਂ ਦੇ ਵਾਰੇ ਵਾਰੇ ਜਾਈਏ ਜਿਨ੍ਹਾਂ ਨੇ ਸਾਧ ਸੰਗਤ ਜੀ ਸਾਨੂੰ ਆਪ ਜੀ ਦੇ ਦਰਸ਼ਨ ਕਰਵਾਇਆ। ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਪ੍ਰੋਗਰਾਮ ਉਲੀਕੀਏ ਗੁਰੂ ਦੇ ਪਿਆਰਿਓ। ਆਏਂ ਨਾ ਸਾਧ ਸੰਗਤ ਜੀ ਕਰੋ ਵੀ ਕੱਲ੍ਹ ਨੂੰ ਸਹੀ, ਪਰਸੋਂ ਸਹੀ, ਮਹੀਨਾ ਲੰਘ ਕੇ ਸਹੀ। ਕਈਆਂ ਕੋਲੇ ਸਾਧ ਸੰਗਤ ਜੀ ਜਵਾਬ ਹੁੰਦੇ ਆ, ਮਹਾਰਾਜ ਗਰਮੀ ਬਹੁਤ ਹੈ। ਜੇ ਸਾਧ ਸੰਗਤ ਜੀ ਗਰਮੀ ਲੰਘ ਗਈ ਅਤੇ ਮਹਾਰਾਜ ਹੁਣ ਸਰਦੀ ਬਹੁਤ ਆ, ਠੰਡ ਬਹੁਤ ਆ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਲਿਖੇ ਹੁੰਦੇ, ਮਸਤਕ ਦੇ ਵਿੱਚ ਲਿਖੇ ਹੁੰਦੇ ਆ, ਉਹਨਾਂ ਨੇ ਸਾਧ ਸੰਗਤ ਜੀ ਘੋਰ ਗਰਮੀ ਦੇ ਵਿੱਚ ਵੀ ਦੀਵਾਨ ਲਵਾਏ ਆ। ਜਿਨ੍ਹਾਂ ਦੇ ਮਸਤਕ 'ਚ ਲਿਖਿਆ ਹੁੰਦਾ ਸਾਧ ਸੰਗਤ ਜੀ, ਉਹ ਪੋਹ ਮਾਘ ਦੇ ਵਿੱਚ ਵੀ ਸਾਧ ਸੰਗਤ ਜੀ ਦੀਵਾਨ ਰੱਖਦੇ ਰਹੇ ਆ ਗੁਰੂ ਦੇ ਪਿਆਰਿਓ। ਉਹਨਾਂ ਕੋਲੇ ਸਾਧ ਸੰਗਤ ਜੀ ਕੋਈ ਬਹਾਨਾ ਨਹੀਂ ਹੁੰਦਾ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ। ਦੇਹ ਧਾਰੀਆਂ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ, ਸਰੀਰਾਂ ਨੂੰ ਅਸੀਂ ਬਾਬੇ ਨਹੀਂ ਮੰਨਣਾ ਸਾਧ ਸੰਗਤ ਜੀ। ਨਾ ਅਸੀਂ ਅੰਗੀਠਿਆਂ ਦੀ ਪੂਜਾ ਕਰਨੀ ਹੈ, ਨਾ ਅਸੀਂ ਕਿਸੇ ਦੀ ਰੋਟੀ ਖਾਣੀ ਹੈ ਸਾਧ ਸੰਗਤ ਜੀ, ਨਾ ਅਸੀਂ ਕਿਸੇ ਦੀ ਲੱਸੀ ਪਾਉਣੀ ਸਾਧ ਸੰਗਤ ਜੀ। ਜੇ ਸ਼ਹੀਦਾਂ ਸਿੰਘਾਂ ਨੂੰ ਮੰਨਣ ਦਾ ਨਜ਼ਾਰਾ ਸਾਧ ਸੰਗਤ ਜੀ, ਫਿਰ ਬਾਬਾ ਦੀਪ ਸਿੰਘ ਤੋਂ ਵੱਡਾ ਸ਼ਹੀਦ ਸਿੰਘ ਕੋਈ ਨਹੀਂ।
ਫਿਰ ਬਾਬਾ ਦੀਪ ਸਿੰਘ ਤੋਂ ਵੱਡਾ ਸ਼ਹੀਦ ਸਿੰਘ ਕੋਈ ਨਹੀਂ, ਚਾਰ ਸਾਹਿਬਜ਼ਾਦਿਆਂ ਤੋਂ ਵੱਡਾ ਸ਼ਹੀਦ ਸਿੰਘ ਕੋਈ ਨਹੀਂ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਇਹਨਾਂ ਸ਼ਹੀਦਾਂ ਸਿੰਘਾਂ ਤੋਂ ਸਾਧ ਸੰਗਤ ਜੀ ਕੋਈ ਵੱਡਾ ਸ਼ਹੀਦ ਜੰਮਿਆ ਹੀ ਨਹੀਂ ਦੁਨੀਆ ਦੇ ਉੱਤੇ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੀਏ। ਆਪ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ ਸਾਧ ਸੰਗਤ ਜੀ, ਗ੍ਰੰਥੀ ਸਾਹਿਬਾਨ ਦਾ ਧੰਨਵਾਦ, ਪ੍ਰਧਾਨ ਸਾਹਿਬ ਜੀ ਦਾ ਧੰਨਵਾਦ ਔਰ ਇਹਨਾਂ ਭੈਣਾਂ ਦਾ, ਬੀਬੀ ਸਤਵਿੰਦਰ ਕੌਰ ਔਰ ਬੀਬੀ ਜਸਵੀਰ ਕੌਰ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਫੋਨ ਦੇ ਉੱਤੇ ਦਾਸ ਦੇ ਨਾਲ ਕਨੈਕਟ ਕੀਤਾ ਔਰ ਤੁਹਾਡੇ ਦਰਸ਼ਨ ਕਰਵਾਏ। ਸਾਧ ਸੰਗਤ ਜੀ, ਇਹਨਾਂ ਲਈ ਵੀ ਅਰਦਾਸ ਬੇਨਤੀ ਕਰਿਆ ਜੋ। ਤੇ ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਜੀ ਲੁਕੋ ਕੇ ਕੁਛ ਨਹੀਂ ਰੱਖਿਆ ਗਾ। ਇਹ ਭੈਣਾਂ ਤੇ ਵੀ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਸਾਧ ਸੰਗਤ ਜੀ। ਹੁਣ ਇਹਨਾਂ ਨੇ ਵੀ ਸਾਧ ਸੰਗਤ ਜੀ ਥੋੜ੍ਹੇ ਸਮੇਂ ਦੇ ਵਿੱਚ ਗੁਰੂ ਦੇ ਪਿਆਰਿਓ ਇੱਥੋਂ ਬਾਹਰਲੀ ਕੰਟਰੀ ਦੇ ਵਿੱਚ ਚਲੇ ਜਾਣਾ। ਤੋ ਸਾਧ ਸੰਗਤ ਜੀ ਬਹੁਤ ਸਾਰਿਆਂ ਪਿਆਰ ਦਿੰਦੇ ਆ, ਬੜਾ ਪਿਆਰ ਕਰਦੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਆ। ਤੋ ਆਓ ਸਾਧ ਸੰਗਤ ਜੀ, ਆਪਾਂ ਇੱਥੇ ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਦਾਸ ਨੂੰ ਵੀ ਸਾਧ ਸੰਗਤ ਜੀ ਆਪ ਜੀ ਆਸ਼ੀਰਵਾਦ ਦੇਣਾ ਕਮੈਂਟਾਂ ਦੇ ਵਿੱਚ ਗੁਰੂ ਦੇ ਪਿਆਰਿਓ। ਦਾਸ ਨੂੰ ਵੀ ਗੁਰੂ ਦੇ ਪਿਆਰਿਓ ਆਸ਼ੀਰਵਾਦ ਦੇਣਾ ਕਿ ਅਸੀਂ ਵੀ ਸਾਧ ਸੰਗਤ ਜੀ ਤੁਹਾਡੇ ਸੇਵਾਦਾਰ ਬਣ ਕੇ ਜਿੰਨਾ ਚਿਰ ਰਹਿੰਦੇ ਹਾਂ ਸਾਧ ਸੰਗਤ ਜੀ, ਸੇਵਾਦਾਰ ਬਣ ਕੇ ਤੁਹਾਡੀ ਸੇਵਾ ਕਰੀਏ। ਕੋਈ ਸਾਡੇ ਵਿੱਚ ਹਉਮੈ ਨਾ ਆਵੇ, ਸੰਤ ਪੁਣਾ ਨਾ ਆਵੇ, ਬਾਬਾ ਪੁਣਾ ਨਾ ਆਵੇ ਵੀ ਅਸੀਂ ਬਾਬੇ ਹਾਂ, ਅਸੀਂ ਸੰਤ ਹਾਂ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਜਦੋਂ ਤੱਕ ਵੀ ਰਹੀਏ ਸਾਧ ਸੰਗਤ ਜੀ ਤੁਹਾਡੇ ਸੇਵਾਦਾਰ ਬਣ ਕੇ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ, ਤੁਹਾਡੇ ਜੋੜੇ ਝਾੜਦੇ ਰਹੀਏ। ਸਾਧ ਸੰਗਤ ਜੀ, ਇਹੋ ਹੀ ਚੀਜ਼ ਮੰਗਦੇ ਆ ਸੰਗਤ ਜੀ, ਇਹੋ ਹੀ ਤੁਹਾਡੇ ਕੋਲੋਂ ਪਿਆਰ ਮੰਗਦੇ ਆ, ਇਹੋ ਹੀ ਪਿਆਰ ਮੰਗਦੇ ਸਾਧ ਸੰਗਤ ਜੀ। ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਚੰਗੀ ਲੱਗਦੀ ਸਾਧ ਸੰਗਤ ਜੀ, ਜਿਹੜੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਵੀ ਵਡਿਆਈ ਦੇ ਉੱਤੇ ਖੁਸ਼ ਹੁੰਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਦੇ ਉੱਤੇ ਖੁਸ਼ ਹੁੰਦੇ ਸਾਧ ਸੰਗਤ ਜੀ, ਬਾਬਾ ਆਨੰਦ ਸਿੰਘ ਜੀ ਦੇ ਪਾਏ ਪੂਰਨਿਆਂ ਦੇ ਉੱਤੇ ਖੁਸ਼ ਹੁੰਦੇ ਆ, ਇਹਨਾਂ ਸਾਧ ਸੰਗਤ ਜੀ ਦੀਵਾਨਾਂ ਨੂੰ ਤੁਸੀਂ ਆਪਣੇ ਗਰੁੱਪਾਂ ਦੇ ਵਿੱਚ ਪਾ ਕੇ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਪਾ ਕੇ ਸਾਧ ਸੰਗਤ ਜੀ ਵੱਧ ਤੋਂ ਵੱਧ ਸਾਧ ਸੰਗਤ ਜੀ ਗਾਂਹ ਦੀ ਗਾਂਹ ਪਹੁੰਚਾ ਕੇ, ਜਦੋਂ ਵੀ ਤੁਸੀਂ ਸਾਧ ਸੰਗਤ ਜੀ ਗਰੁੱਪ ਦੇ ਵਿੱਚ ਪਾਉਂਦੇ ਹੁੰਦੇ, ਰਿਸ਼ਤੇਦਾਰ ਨੂੰ ਭੇਜਦੇ ਹੁੰਦੇ ਆ, ਉਹਨਾਂ ਨੂੰ ਵੀ ਅੱਗੇ ਕਿਹਾ ਕਰੋ ਭਾਈ ਵੀ ਤੁਸੀਂ ਜਿੱਥੇ ਅੱਗੇ ਗਾਂਹ ਤੁਸੀਂ ਵੀ ਭੇਜਣੀ ਆ, ਤੇ ਤੁਸੀਂ ਵੀ ਅੱਗੇ ਭੇਜਣ ਲੱਗੇ ਤੁਸੀਂ ਉਹਨੂੰ ਕਹਿਣਾ ਵੀ ਗਾਂਹ ਦੀ ਗਾਂਹ ਇਹ ਭਾਈ ਆਪਾਂ ਭੇਜਣੀ ਹੈ। ਔਰ ਸਾਧ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸਾਧ ਸੰਗਤ ਜੀ ਸਹਿਯੋਗ ਦੇਣਾ। ਤੋ ਸਾਧ ਸੰਗਤ ਜੀ ਕਾਫੀ ਸਮਾਂ ਹੋ ਗਿਆ, ਆਪਾਂ ਇੱਥੇ ਫਤਿਹ ਬੁਲਾਈਏ। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।